ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਸੱਚੀ ਹੱਡਬੀਤੀ ਸਾਂਝੀ ਕਰਾਂਗੇ ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਇਹ ਵਿਚਾਰ ਵੀ ਸਾਂਝੇ ਕਰਾਂਗੇ ਕਿ ਕਿਵੇਂ ਜਦੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੇ ਆ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਤਾਂ ਸ਼ਹੀਦਾਂ ਸਿੰਘਾਂ ਦੀ ਕਿਵੇਂ ਸਾਡੇ ਘਰ ਪਰਿਵਾਰ ਤੇ ਕਿਰਪਾ ਹੁੰਦੀ ਹੈ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ। ਕਿਉਂਕਿ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਤੇ ਸ਼ਕਤੀ ਹੁੰਦੀ ਹੈ ਕਿ ਜਦੋਂ ਵੀ ਅਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ ਤੇ ਸਾਡੇ ਘਰ ਤੋਂ ਵੱਡੀਆਂ ਵੱਡੀਆਂ ਚੀਜ਼ਾਂ ਵੀ ਦੂਰ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਘਰ ਦੇ ਵਿੱਚ ਮਾੜੀਆਂ ਚੀਜ਼ਾਂ ਦਾ ਵਾਸ ਸੀ, ਉਹ ਸਾਡੇ ਘਰ ਤੋਂ ਦੂਰ ਭੱਜ ਜਾਂਦੀਆਂ ਨੇ। ਤੇ ਇਸ ਦੇ ਨਾਲ ਨਾਲ ਜੇਕਰ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਜ਼ਿਆਦਾ ਹੁੰਦੀ ਏ, ਸਾਡੇ ਘਰ ਦੇ ਵਿੱਚ ਲੜਾਈ ਝਗੜੇ ਜਾਂ ਕੋਈ ਬਿਮਾਰ ਰਹਿੰਦਾ ਏ, ਜਿਸ ਨੂੰ ਅਸੀਂ ਡਾਕਟਰ ਤੋਂ ਕਾਫੀ ਇਲਾਜ ਕਰਵਾ ਕੇ ਦੇਖ ਲੈਂਦੇ ਹਾਂ ਪਰ ਫਿਰ ਵੀ ਫਰਕ ਨਹੀਂ ਪੈਂਦਾ, ਤੇ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤੇ ਜੋਤ ਦਾ ਘਿਓ ਲਗਾਉਂਦੇ ਹਾਂ ਤੇ ਸਾਡੇ ਵੱਡੇ ਵੱਡੇ ਰੋਗ ਵੀ ਦੂਰ ਹੋ ਜਾਂਦੇ ਨੇ। ਸਾਡੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਕਈ ਵਾਰ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਕਦੇ ਵੀ ਇਹ ਨਹੀਂ ਪਤਾ ਹੁੰਦਾ ਕਿ ਇਹ ਇੰਨੀ ਆਸਾਨੀ ਦੇ ਨਾਲ ਦੂਰ ਹੋ ਜਾਣਗੀਆਂ। ਕਹਿਣ ਦਾ ਭਾਵ ਸਾਧ ਸੰਗਤ ਜੀ ਸਾਨੂੰ ਕਦੀ ਉਮੀਦ ਹੀ ਨਹੀਂ ਹੁੰਦੀਗੀ ਕਿ ਇਹ ਸਾਡਾ ਦੁੱਖ ਕੱਟਿਆ ਜਾਵੇਗਾ। ਕਈ ਵਾਰ ਤਾਂ ਸਾਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਪਰ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਏ ਸਾਡੇ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ, ਗੁਰੂ ਸਾਹਿਬਾਨਾਂ ਦੀ, ਸ਼ਹੀਦਾਂ ਸਿੰਘਾਂ ਦੀ, ਪਹਿਲੀ ਤਾਂ ਗੱਲ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ ਤੇ ਸਾਡੇ ਅੱਧੇ ਦੁੱਖ ਤਾਂ ਇਸ ਤਰੀਕੇ ਹੀ ਕੱਟੇ ਜਾਂਦੇ ਨੇ। ਸਾਡੇ ਜਿਹੜੇ ਦੁੱਖ ਨੇ, ਵੱਡੇ ਦੁੱਖ ਸਾਡੇ ਛੋਟੇ ਲੱਗਣੇ ਸ਼ੁਰੂ ਹੋ ਜਾਂਦੇ ਆ ਤੇ ਜਿਹੜੇ ਛੋਟੇ ਦੁੱਖ ਨੇ ਉਹ ਸਾਨੂੰ ਮਹਿਸੂਸ ਹੋਣੋਂ ਹੀ ਹਟ ਜਾਂਦੇ ਆ ਕਿ ਸਾਨੂੰ ਕੋਈ ਦੁੱਖ ਤਕਲੀਫ ਵੀ ਹੈਗਾ। ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਕੇ ਗੁਰਬਾਣੀ ਦਾ ਜਾਪ ਕਰਦੇ ਹਾਂ ਤਾਂ ਸਾਧ ਸੰਗਤ ਜੀ ਸਾਡਾ ਜਿਹੜਾ ਮਨ ਹੈ ਉਹ ਸ਼ਾਂਤ ਰਹਿਣ ਲੱਗ ਪੈਂਦਾ ਹੈ। ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਵੀ ਨਿੰਦਿਆ ਚੁਗਲੀ ਦੀ ਕੋਈ ਵੀ ਆਸ ਨਹੀਂ ਰਹਿ ਜਾਂਦੀ ਕਿ ਅਸੀਂ ਬੈਠ ਕੇ ਕਿਸੇ ਦੀ ਨਿੰਦਿਆ ਕਰੀਏ, ਚੁਗਲੀ ਕਰੀਏ। ਸਾਡਾ ਮਨ ਇੱਕਦਮ ਸ਼ਾਂਤ ਰਹਿਣ ਲੱਗ ਪੈਂਦਾ ਹੈ। ਨਾ ਹੀ ਅਸੀਂ ਕਿਸੇ ਨਾਲ ਕਦੇ ਬੁਰਾ ਕਰਦੇ ਹਾਂ ਤੇ ਨਾ ਹੀ ਬੁਰਾ ਕਰਨ ਦੇ ਬਾਰੇ ਸੋਚਦੇ ਹਾਂ। ਇਸ ਤਰ੍ਹਾਂ ਦੇ ਖਿਆਲ ਸਾਧ ਸੰਗਤ ਜੀ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ ਨਾ ਤੇ ਆਪਣੇ ਆਪ ਸਾਡੇ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ।
ਤੇ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਵੇਂ ਸਾਡੇ ਤੇ ਕਿਰਪਾ ਹੁੰਦੀ ਹੈ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ। ਤੇ ਇਸ ਦੇ ਨਾਲ ਨਾਲ ਤੁਹਾਡੇ ਨਾਲ ਇਹ ਵੀ ਵਿਚਾਰ ਸਾਂਝੇ ਕਰਾਂਗੇ ਕਿ ਅਸੀਂ ਘਰ ਦੇ ਵਿੱਚ ਜੋਤ ਕਿਸ ਤਰੀਕੇ ਦੇ ਨਾਲ ਜਗਾਈਏ ਤੇ ਕਿਹੜੀ ਮਰਿਆਦਾ ਦੇ ਅਨੁਸਾਰ ਸਾਨੂੰ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਤੇ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਖਾਸ ਕਰਕੇ ਕਿਉਂਕਿ ਜੋਤ ਜਦੋਂ ਅਸੀਂ ਜਗਾਉਣੇ ਆ ਤਾਂ ਸਾਧ ਸੰਗਤ ਜੀ ਸਾਨੂੰ ਪੂਰੀ ਮਰਿਆਦਾ ਦੇ ਨਾਲ ਜਗਾਉਣੀ ਚਾਹੀਦੀ। ਇਹ ਨਹੀਂ ਕਿ ਜਦੋਂ ਸਾਡਾ ਮਨ ਕੀਤਾ ਅਸੀਂ ਜਗਾ ਲਈ ਤੇ ਜਦੋਂ ਸਾਡਾ ਮਨ ਕੀਤਾ ਅਸੀਂ ਬੰਦ ਕਰ ਦਿੱਤੀ। ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਤੇ ਚਲੋ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਤੇ ਵਿਚਾਰ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦੀ ਅਟਲ ਵਿਸ਼ਵਾਸ ਤੇ ਗੁਰੂ ਦੇ ਪ੍ਰਤੀ ਅਡੋਲ ਭਗਤੀ ਦੀ ਮਿਸਾਲ ਹੈ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜੋ ਮਨੁੱਖ, ਜੋ ਵਿਅਕਤੀ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਤੇ ਪੂਰੇ ਨਿਯਮ ਦੇ ਨਾਲ ਪੂਰੀ ਮਰਿਆਦਾ ਦੇ ਅਨੁਸਾਰ ਘਰ ਦੇ ਵਿੱਚ ਜੋਤ ਜਗਾਉਂਦਾ ਹੈ ਤੇ ਉਸ ਤੇ ਬਾਬਾ ਜੀ ਦੀ ਬਹੁਤ ਹੀ ਜ਼ਿਆਦਾ ਕਿਰਪਾ ਹੁੰਦੀ ਹੈ। ਸ਼ਹੀਦ ਸਿੰਘ ਸਾਧ ਸੰਗਤ ਜੀ ਉਸ ਪਰਿਵਾਰ ਤੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਆਪਣੀ ਕਿਰਪਾ ਵਰਤਾਉਂਦੇ ਨੇ। ਤੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੋਤ ਜਗਾਉਣ ਦਾ ਅਰਥ ਕੀ ਹੁੰਦਾ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਤਾਂ ਸਾਧ ਸੰਗਤ ਜੀ, ਜੋਤ ਸਿਰਫ ਇੱਕ ਦੀਵਾ ਹੀ ਨਹੀਂ ਹੁੰਦੀ ਗੀ ਕਿ ਅਸੀਂ ਇੱਕ ਜੋਤ ਜਗਾ ਲਈ ਤੇ ਜਦੋਂ ਚਲੋ ਅਸੀਂ ਫਾਰਮੈਲਿਟੀ ਪੂਰੀ ਕਰ ਲਈ। ਜੇਕਰ ਗੱਲ ਕਰੀਏ ਤਾਂ ਇਹ ਸਾਨੂੰ ਅੰਧਕਾਰ ਤੋਂ ਪ੍ਰਕਾਸ਼ ਦੇ ਵੱਲ ਜਾਣ ਜਾਂਦਾ ਏ ਤੇ ਸਾਡੇ ਮਨ ਦੇ ਵਿੱਚੋਂ ਡਰ, ਦੁੱਖ ਤੇ ਨਿਰਾਸ਼ਾ ਦੀ ਮੁਕਤੀ ਹੈ ਜਿਹੜੀ ਉਹ ਦੂਰ ਹੋ ਜਾਂਦੀ ਹੈ ਤੇ ਗੁਰੂ ਤੇ ਭਰੋਸਾ ਵੱਧ ਜਾਂਦਾ ਹੈ। ਪਰਮਾਤਮਾ ਤੇ ਸਾਧ ਸੰਗਤ ਜੀ ਭਰੋਸਾ ਆਟੋਮੈਟਿਕਲੀ ਵੱਧ ਜਾਂਦਾ ਹੈ ਜਦੋਂ ਅਸੀਂ ਜੋਤ ਜਗਾਉਣੇ ਆ, ਗੁਰਬਾਣੀ ਦਾ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ। ਤੇ ਜਦੋਂ ਸਾਡੇ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ ਤਾਂ ਸਾਧ ਸੰਗਤ ਜੀ ਨਕਾਰਾਤਮਕ ਊਰਜਾ ਹੈ ਜਿਹੜੀ ਉਹ ਦੂਰ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਇੱਕਦਮ ਸ਼ਾਂਤੀ, ਸੁੱਖ ਤੇ ਬਰਕਤ ਆਉਂਦੀ ਹੈ। ਕਹਿਣ ਦਾ ਭਾਵ ਖੁਸ਼ੀਆਂ ਆਉਂਦੀਆਂ ਨੇ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਹੁਣ ਤੁਹਾਡੇ ਨਾਲ ਇੱਕ ਪਰਿਵਾਰ ਦੀ ਹੱਡਬੀਤੀ ਆਪਾਂ ਸਾਂਝੀ ਕਰਾਂਗੇ। ਉਹਨਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਨਾ ਹਰ ਰੋਜ਼ ਲਗਾਤਾਰ ਕਲੇਸ਼ ਹੀ ਰਹਿੰਦਾ ਸੀ। ਕਲੇਸ਼ ਕਿਉਂ ਰਹਿੰਦਾ ਸੀ? ਕਿਉਂਕਿ ਸਾਧ ਸੰਗਤ ਜੀ, ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਵੱਧ ਗਈ ਸੀ। ਇੱਕ ਫੈਮਿਲੀ ਮੈਂਬਰ ਠੀਕ ਹੁੰਦਾ ਸੀ, ਦੂਸਰਾ ਬਿਮਾਰ ਹੋ ਜਾਂਦਾ ਸੀ। ਬਿਮਾਰੀ ਵਧਣ ਦੇ ਨਾਲ ਨਾਲ ਜਿਹੜੀ ਘਰ ਦੀ ਆਰਥਿਕ ਹਾਲਾਤ ਸੀ ਉਹ ਵੀ ਬਹੁਤ ਹੀ ਜ਼ਿਆਦਾ ਮਾੜੇ ਸਨ। ਉਸ ਘਰ ਦੇ ਵਿੱਚ ਆਰਥਿਕ ਤੰਗੀ ਬਹੁਤ ਜ਼ਿਆਦਾ ਸੀ। ਤੇ ਜਦੋਂ ਸਾਧ ਸੰਗਤ ਜੀ ਸਾਡਾ ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਹੁੰਦਾ ਹੈ ਤੇ ਅਸੀਂ ਇਲਾਜ ਕਰਵਾਉਣਾ ਹੁੰਦਾ ਪੈਸੇ ਦੇ ਨਾਲ, ਤੇ ਜਦੋਂ ਸਾਨੂੰ ਕਿਤੋਂ ਪੈਸਾ ਹੀ ਨਹੀਂ ਮਿਲਦਾ ਗਾ ਤੇ ਪੈਸੇ ਨੂੰ ਲੈ ਕੇ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਕਲੇਸ਼ ਰਹਿੰਦਾ, ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਲੜਾਈ ਝਗੜੇ ਵੱਧ ਜਾਂਦੇ ਨੇ। ਤੇ ਉਹ ਪਰਿਵਾਰ ਦਾ ਕਹਿਣਾ ਸੀ ਕਿ ਸਾਡੇ ਘਰ ਦੇ ਵਿੱਚ ਹਰ ਰੋਜ਼ ਬਿਮਾਰੀ, ਕਲਾ, ਕਲੇਸ਼, ਆਰਥਿਕ ਤੰਗੀ ਬਹੁਤ ਜ਼ਿਆਦਾ ਹੋਣੀ। ਕਹਿੰਦੇ ਕਿ ਸਾਡੇ ਪਰਿਵਾਰ ਦਾ ਆਪਸ ਦੇ ਵਿੱਚ ਮੋਹ ਪਿਆਰ ਵੀ ਨਹੀਂ ਸੀ ਰਿਹਾ, ਭੈਣ ਭਰਾਵਾਂ ਦਾ, ਮਾਤਾ ਪਿਤਾ ਦਾ ਬੱਚਿਆਂ ਨਾਲ ਨਹੀਂ ਸੀ ਰਿਹਾ, ਇੰਨੇ ਜ਼ਿਆਦਾ ਬੁਰੇ ਹਾਲਾਤ ਹੋ ਗਏ ਸੀ। ਤੇ ਕਦੇ ਪਰਮਾਤਮਾ ਦਾ ਨਾਮ ਤਾਂ ਜਪਿਆ ਹੀ ਨਹੀਂ ਸੀ, ਕਦੇ ਇਹ ਸੋਚਿਆ ਹੀ ਨਹੀਂ ਸੀ ਕਿ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ, ਵਾਹਿਗੁਰੂ ਸੱਚੇ ਪਾਤਸ਼ਾਹ ਫੇਰ ਹੀ ਸਾਡੀ ਸੁਣਨਗੇ। ਕਹਿੰਦੇ ਕਿ ਅਸੀਂ ਇਸ ਰਸਤੇ ਤੋਂ ਭਟਕੇ ਹੋਏ ਸੀ, ਕਦੇ ਅਸੀਂ ਗੁਰਦੁਆਰਾ ਸਾਹਿਬ ਵੀ ਨਹੀਂ ਸੀ ਗਏ ਤੇ ਗੁਰਬਾਣੀ ਦਾ ਜਾਪ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਉਂਕਿ ਸਾਧ ਸੰਗਤ ਜੀ, ਅਕਸਰ ਹੁੰਦਾ ਕੀ ਹੈ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਂਦੇ ਨੇ ਨਾ, ਅਚਾਨਕ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਉਦੋਂ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਸਾਡੀ ਜ਼ਿੰਦਗੀ ਬਿਲਕੁਲ ਖਤਮ ਹੋ ਚੁੱਕੀ ਹੈ। ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਤੇ ਇਸੇ ਤਰੀਕੇ ਦੇ ਨਾਲ ਹੀ ਸਾਧ ਸੰਗਤ ਜੀ ਉਸ ਪਰਿਵਾਰ ਦੇ ਨਾਲ ਹੋ ਰਿਹਾ ਸੀ। ਤੇ ਉਹ ਪਰਿਵਾਰ ਨੇ ਕੀ ਕੀਤਾ ਕਿ ਉਹ ਇੱਕ ਦਿਨ ਗੁਰਦੁਆਰਾ ਸਾਹਿਬ ਗਏ। ਉਹਨਾਂ ਦਾ ਜਿਹੜਾ ਪਰਿਵਾਰ ਦਾ ਮੇਨ ਮੁਖੀ ਸੀ, ਵੱਡਾ ਪਰਿਵਾਰ ਦਾ ਮੈਂਬਰ ਸੀ, ਉਹ ਗੁਰਦੁਆਰਾ ਸਾਹਿਬ ਗਏ। ਜਦੋਂ ਉੱਥੇ ਗਏ ਤੇ ਉਹਨਾਂ ਨੂੰ ਕੋਈ ਉੱਥੇ ਬਜ਼ੁਰਗ ਮਿਲੇ, ਉਹ ਮਾਤਾ ਜੀ ਸਨ। ਉਹਨਾਂ ਦੇ ਪਿੰਡ ਦੇ ਵਿੱਚ ਸਾਧ ਸੰਗਤ ਜੀ ਉਹ ਪਰਿਵਾਰ ਦੱਸਦਾ ਕਿ ਸਾਡੇ ਹਾਲਾਤ ਦੇ ਬਾਰੇ ਸਾਰੇ ਪਿੰਡ ਨੂੰ ਪਤਾ ਸੀ। ਤੇ ਉਹ ਬਜ਼ੁਰਗ ਮਾਤਾ ਨੇ ਉਹਨਾਂ ਨੂੰ ਕਿਹਾ ਕਿ ਸ਼ੁਕਰ ਏ ਮਾਲਕ ਦਾ ਵੀ ਤੁਸੀਂ ਗੁਰਦੁਆਰਾ ਸਾਹਿਬ ਆਏ ਹੋ, ਕਿਉਂਕਿ ਉਹ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਸੀ ਜਾਂਦੇ, ਪਰਮਾਤਮਾ ਤੋਂ ਵੀ ਉਹਨਾਂ ਦਾ ਵਿਸ਼ਵਾਸ ਚੱਕਿਆ ਗਿਆ ਸੀ। ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ ਸਾਧ ਸੰਗਤ ਜੀ, ਜਿਹੜਾ ਮਨੁੱਖ ਉਹ ਡੋਲ ਜਾਂਦਾ ਹੈ, ਪਰ ਸਾਨੂੰ ਕਦੇ ਵੀ ਡੋਲਣਾ ਨਹੀਂ ਚਾਹੀਦਾ, ਕਿਉਂਕਿ ਆਪਣੇ ਕੋਲ ਪਰਮਾਤਮਾ ਤੋਂ ਇਲਾਵਾ ਉਸ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ।
ਕਿਉਂਕਿ ਜੋ ਪਰਮਾਤਮਾ ਨੇ ਕਰਨਾ, ਜੋ ਉਸ ਨੂੰ ਚੰਗਾ ਲੱਗਣਾ, ਉਸਨੇ ਉਹੀ ਕਰਨਾ ਹੈ। ਤੇ ਇਸੇ ਤਰੀਕੇ ਦੇ ਨਾਲ ਉਹ ਪਰਿਵਾਰ ਨੂੰ ਉਹ ਮਾਤਾ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਸਾਹਿਬ ਆਇਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਇਆ ਕਰੋ, ਚੁਪਹਿਰਾ ਸਾਹਿਬ ਕੱਟਿਆ ਕਰੋ, ਗੁਰਬਾਣੀ ਦਾ ਜਾਪ ਕਰਿਆ ਕਰੋ। ਪਰਮਾਤਮਾ ਇਸੇ ਤਰੀਕੇ ਹੀ ਤੁਹਾਡੇ ਦੁੱਖ ਦੂਰ ਕਰ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤਾਂ ਸਾਧ ਸੰਗਤ ਜੀ, ਉਹ ਪਰਿਵਾਰ ਕਹਿਣ ਲੱਗਾ ਕਿ ਅਸੀਂ ਇਸ ਚੀਜ਼ ਨੂੰ ਨਾ ਇਹ ਸਮਝਿਆ ਕਿ ਇਸ ਤਰ੍ਹਾਂ ਵੀ ਕਦੇ ਹੋ ਸਕਦਾ ਹੈ, ਸਾਡੀ ਜ਼ਿੰਦਗੀ ਦੇ ਵਿੱਚ ਤਾਂ ਇੰਨੇ ਜ਼ਿਆਦਾ ਦੁੱਖ ਨੇ, ਜੇ ਦੁੱਖ ਇਸ ਤਰ੍ਹਾਂ ਹੀ ਖਤਮ ਹੋਣ ਲੱਗ ਗਏ ਤੇ ਫਿਰ ਕਿਸੇ ਨੂੰ ਦੁੱਖ ਹੀ ਨਾ ਆਵੇ। ਕਹਿੰਦੇ ਸਾਡੀ ਸੋਚ ਇੱਥੇ ਹੀ ਨਿਰਭਰ ਸੀ, ਪਰ ਉਹ ਬਜ਼ੁਰਗ ਮਾਤਾ ਨੇ ਸਾਨੂੰ ਮਿੰਨਤਾਂ ਤਰਲੇ ਕਰਕੇ ਕਿਹਾ ਕਿ ਤੁਸੀਂ ਜ਼ਰੂਰ ਇੱਕ ਵਾਰ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰੋ ਤੇ ਪਰਮਾਤਮਾ ਦਾ ਨਾਮ ਜਪੋ। ਤੇ ਉਸ ਗੱਲ ਨੂੰ ਮੰਨ ਕੇ ਸਾਧ ਸੰਗਤ ਜੀ, ਉਹ ਪਰਿਵਾਰ ਨੇ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ, ਘਰ ਦੇ ਵਿੱਚ ਪਾਠ ਕਰਨਾ ਸ਼ੁਰੂ ਕੀਤਾ। ਹਰ ਰੋਜ਼ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ। ਹਰ ਰੋਜ਼ ਸਵੇਰੇ ਸ਼ਾਮ ਸਾਧ ਸੰਗਤ ਜੀ, ਉਹ ਪਰਿਵਾਰ ਨੇ ਕਿਹਾ ਕਿ ਅਸੀਂ ਸੱਚੇ ਮਨ ਦੇ ਨਾਲ ਤੇ ਸ਼ਰਧਾ ਭਾਵਨਾ ਦੇ ਨਾਲ ਜੋਤ ਜਗਾਉਣੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਨਾ ਤੇ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਕੁਝ ਹੀ ਸਮੇਂ ਦੇ ਬਾਅਦ, ਕੁਝ ਸਮਾਂ ਬੀਤਦਾ ਹੈ ਤੇ ਕੁਝ ਸਮੇਂ ਦੇ ਬਾਅਦ ਕਹਿੰਦੇ ਸਾਡੇ ਘਰ ਦਾ ਮਾਹੌਲ ਇੱਕਦਮ ਹੀ ਬਦਲ ਗਿਆ। ਜਿਹੜੀ ਸਾਡੇ ਘਰ ਦੀ ਬਿਮਾਰੀ ਸੀ ਉਹ ਦੂਰ ਹੋਣ ਲੱਗੀ। ਕਹਿੰਦੇ ਕਿ ਸਾਨੂੰ ਬਿਮਾਰੀ ਤੋਂ ਰਾਹਤ ਮਿਲੀ ਤੇ ਕਹਿੰਦੇ ਜਿੰਨੇ ਵੀ ਸਾਡੇ ਰੁਕੇ ਹੋਏ ਕੰਮ ਸੀ ਉਹ ਕਹਿੰਦੇ ਚੱਲ ਪਏ, ਜੋ ਵੀ ਕੰਮਾਂ 'ਚ ਰੁਕਾਵਟਾਂ ਸੀ ਉਹ ਦੂਰ ਹੋਈਆਂ ਤੇ ਰੁਕੇ ਹੋਏ ਕੰਮ ਸੀ ਜਿਹੜੇ ਉਹ ਬਣਨ ਲੱਗ ਪਏ। ਤੇ ਸਾਡੇ ਮਨ ਦੇ ਵਿੱਚ ਕਹਿੰਦੇ ਹੌਸਲਾ ਤੇ ਵਿਸ਼ਵਾਸ ਆ ਗਿਆ ਸੀ ਕਿ ਹਾਂਜੀ ਇਹ ਸਭ ਵੀ ਹੋ ਸਕਦਾ ਹੈ, ਪਰਮਾਤਮਾ ਸਭ ਕੁਝ ਕਰ ਸਕਦੇ ਆ। ਤੇ ਇਹ ਸਭ ਉਹ ਪਰਿਵਾਰ ਦਾ ਕਹਿਣਾ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੀ ਸੀ। ਕਹਿੰਦੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਸਭ ਕੁਝ ਹੋਇਆ ਸੀ, ਕਿਉਂਕਿ ਜੋਤ ਨਾਲ ਕਹਿੰਦੇ ਜਿਹੜਾ ਸਾਡਾ ਮਨ ਸੀ ਨਾ ਉਹ ਵੀ ਸ਼ੁੱਧ ਹੋ ਗਿਆ ਸੀ ਤੇ ਗੁਰੂ ਦੇ ਨਾਲ ਜੋੜ ਬਣ ਗਿਆ ਸੀ। ਜੋਤ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੁੰਦੀ ਹੈ ਸਾਧ ਸੰਗਤ ਜੀ। ਇਹ ਉਹ ਪਰਿਵਾਰ ਦੀ ਹੱਡ ਬੀਤੀ ਸੀ। ਸਾਧ ਸੰਗਤ ਜੀ, ਇੰਨੀ ਜ਼ਿਆਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਸ ਪਰਿਵਾਰ ਤੇ ਕਿਰਪਾ ਹੋਈ ਕਿ ਉਹ ਪਰਿਵਾਰ ਅੱਜ ਗੁਰੂ ਦੇ ਨਾਲ ਜੁੜਿਆ ਹੋਇਆ ਤੇ ਇੰਨਾ ਵਿਸ਼ਵਾਸ ਉਹਨਾਂ ਦਾ ਪਰਮਾਤਮਾ ਦੇ ਵਿੱਚ ਬਣਿਆ ਹੋਇਆ ਏ ਕਿ ਉਹ ਪਰਿਵਾਰ ਦਾ ਕਹਿਣਾ ਜਦੋਂ ਵੀ ਅਸੀਂ ਕੋਈ ਵੀ ਕਾਰਜ ਸ਼ੁਰੂ ਕਰਨਾ ਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਹੀ ਅਸੀਂ ਆਪਣੀ ਉਸ ਕਾਰਜ ਨੂੰ ਸ਼ੁਰੂ ਕਰਨਾ ਹੁੰਦਾ ਹੈ। ਕਹਿੰਦੇ ਕਿ ਕੋਈ ਵੀ ਕਿਤੇ ਵੀ ਜਾਣਾ ਹੈ, ਕਿਸੇ ਸ਼ੁਭ ਕੰਮ ਦੇ ਲਈ ਕੋਈ ਕੰਮ ਸ਼ੁਰੂ ਕਰਨਾ ਹੈ ਤੇ ਕਹਿੰਦੇ ਪਰਮਾਤਮਾ ਦਾ ਨਾਮ ਲੈ ਕੇ ਹੀ ਕਰਨਾ ਹੁੰਦਾ ਹੈ।
ਤੇ ਹੁਣ ਸਾਧ ਸੰਗਤ ਜੀ, ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਜੋਤ ਕਦੋਂ ਤੇ ਕਿਵੇਂ ਜਗਾਉਣੀ ਚਾਹੀਦੀ ਹੈ। ਜੋਤ ਅਸੀਂ ਕਿਸੇ ਵੀ ਸਮੇਂ ਜਗਾ ਸਕਦੇ ਹਾਂ। ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਜ਼ਰੂਰ ਜਗਾਇਆ ਕਰੋ। ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਜਗਾਓ, ਪਰ ਅੰਮ੍ਰਿਤ ਵੇਲੇ ਜ਼ਰੂਰ ਜਗਾਇਆ ਕਰੋ। ਜਿਸ ਜਗ੍ਹਾ ਤੇ ਤੁਸੀਂ ਜੋਤ ਜਗਾਉਣੀ ਉਹ ਸਾਫ਼ ਹੋਣੀ ਚਾਹੀਦੀ। ਕਹਿਣ ਦਾ ਭਾਵ ਸਾਧ ਸੰਗਤ ਜੀ, ਤੁਹਾਡਾ ਸਾਫ਼ ਮਨ ਤੇ ਸਾਫ਼ ਜਗ੍ਹਾ ਹੋਣੀ ਚਾਹੀਦੀ। ਸਿਰਫ ਜਗ੍ਹਾ ਦੀ ਸਫਾਈ ਨਹੀਂ ਅਸੀਂ ਕਰਨੀ, ਆਪਣੇ ਮਨ ਨੂੰ ਵੀ ਨਾਲ ਸਾਫ਼ ਸੁਥਰਾ ਰੱਖਣਾ ਹੈ। ਤੁਸੀਂ ਦੀਵੇ ਦੇ ਵਿੱਚ ਵੀ ਜਗਾ ਸਕਦੇ ਹੋ ਤੇ ਇੱਕ ਜੋਤ ਬਣੀ ਹੁੰਦੀ ਹੈ ਪਿੱਤਲ ਦੀ, ਉਸ ਦੇ ਵਿੱਚ ਵੀ ਤੁਸੀਂ ਜਗਾ ਸਕਦੇ ਹੋ। ਤੇ ਘਿਓ ਦੀ ਜੋਤ ਜਗਾਉਣੀ ਹੈ, ਦੇਸੀ ਘਿਓ ਦੀ। ਕਈ ਸਾਧ ਸੰਗਤ ਜੀ ਪਰਿਵਾਰ ਤੇਲ ਦਾ ਦੀਵਾ ਜਗਾਉਂਦੇ ਆ, ਉਹ ਅਲੱਗ ਚੀਜ਼ ਹੁੰਦੀ ਹੈ, ਜਿਹੜੀ ਦੇਸੀ ਘਿਓ ਦੀ ਜੋਤ ਹੁੰਦੀ ਹੈ ਉਹ ਅਲੱਗ ਹੁੰਦੀ ਹੈ। ਤੇ ਜਦੋਂ ਵੀ ਤੁਸੀਂ ਜੋਤ ਜਗਾਉਣੀ ਹੋ ਉਦੋਂ ਕਿਸੇ ਵੀ ਗੁਰਬਾਣੀ ਦਾ ਜਾਪ ਜ਼ਰੂਰ ਕਰੋ, ਚੁਪਹਿਰਾ ਸਾਹਿਬ ਕੱਟੋ ਜਾਂ ਵਾਹਿਗੁਰੂ। ਜੇਕਰ ਤੁਹਾਨੂੰ ਗੁਰਬਾਣੀ ਦਾ ਜਾਪ ਨਹੀਂ ਆਉਂਦਾ ਨਾ, ਫਿਰ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਲਓ ਜਾਂ ਫਿਰ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਤੇ ਜਦੋਂ ਵੀ ਤੁਸੀਂ ਜੋਤ ਜਗਾਉਣੀ ਹੋ ਨਾ, ਤੇ ਜੋਤ ਜਗਾਉਂਦੇ ਸਮੇਂ ਕੋਈ ਵੀ ਮੰਗ ਨਹੀਂ ਰੱਖਣੀ, ਕੋਈ ਵੀ ਮਨ ਦੇ ਵਿੱਚ ਇਹ ਚੀਜ਼ ਨਹੀਂ ਕਰ ਲੈ ਕੇ ਆਉਣੀ ਕਿ ਸਾਨੂੰ ਵਾਹਿਗੁਰੂ ਇਹ ਦਿਓ ਉਹ ਦਿਓ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਕਰਨੀ। ਕਹਿਣ ਦਾ ਭਾਵ ਕਿ ਜੋਤ ਜਗਾਉਂਦੇ ਸਮੇਂ ਤੁਸੀਂ ਕੋਈ ਮੰਗ ਨਹੀਂ ਕਰਨੀ, ਸਿਰਫ ਸ਼ੁਕਰਾਨਾ ਤੇ ਭਰੋਸਾ ਹੀ ਤੁਹਾਡੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ। ਪਰਮਾਤਮਾ ਤੇ ਇੰਨਾ ਭਰੋਸਾ ਹੋਵੇ ਕਿ ਤੁਹਾਨੂੰ ਕੁਝ ਮੰਗਣ ਦੀ ਜ਼ਰੂਰਤ ਹੀ ਨਾ ਪਵੇ। ਕਿਉਂਕਿ ਸਾਧ ਸੰਗਤ ਜੀ, ਨਿਸ਼ਕਰਸ਼ ਜਦੋਂ ਮਨੁੱਖ ਨਿਯਮ, ਨਿਮਰਤਾ ਤੇ ਸ਼ਰਧਾ ਦੇ ਨਾਲ ਘਰ ਦੇ ਵਿੱਚ ਜੋਤ ਜਗਾਉਂਦਾ ਹੈ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅਟਲ ਸ਼ਕਤੀ ਉਸ ਨੂੰ ਹੌਸਲਾ ਦਿੰਦੀ ਏ, ਦੁੱਖਾਂ ਤੋਂ ਲੜਨ ਦੀ ਤਾਕਤ ਦਿੰਦੀ ਏ ਤੇ ਜੀਵਨ ਨੂੰ ਸਹੀ ਰਾਹ ਤੇ ਲੈ ਜਾਂਦੀ ਏ। ਕਿਉਂਕਿ ਸਾਧ ਸੰਗਤ ਜੀ, ਜੋਤ ਸਿਰਫ ਇੱਕ ਦੀਵਾ ਹੀ ਨਹੀਂ ਹੁੰਦਾ, ਇੱਕ ਦੀਵਾ ਹੀ ਨਹੀਂ, ਇਹ ਗੁਰੂ ਦੇ ਨਾਲ ਜੋੜ ਏ। ਜੇ ਤੁਸੀਂ ਚਾਹੋ ਪਰਮਾਤਮਾ ਦੇ ਨਾਲ ਜੁੜਨਾ ਹੈ, ਪਰਮਾਤਮਾ ਦੇ ਨਾਲ ਜੁੜ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਸੀਂ ਬੇਅੰਤ ਕਿਰਪਾ ਪਾ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਜੋਤ ਦੇ ਵਿੱਚ ਜੇਕਰ ਫੁੱਲ ਬਣਦੇ ਨੇ ਤੇ ਉਸ ਦਾ ਕੀ ਸੰਕੇਤ ਹੁੰਦਾ ਹੈ। ਕਿਉਂਕਿ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ, ਬਹੁਤ ਵਾਰ ਆਪਾਂ ਸੁਣਿਆ ਹੈ ਕਿ ਕਈ ਪਰਿਵਾਰਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਜੋਤ ਬਹੁਤ ਪਹਿਲਾਂ ਵੱਧ ਜਾਂਦੀ ਹੈ, ਘਿਓ ਵਿੱਚ ਬਚਿਆ ਹੁੰਦਾ। ਤੇ ਕਈ ਪਰਿਵਾਰਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤੇ ਸਾਡੀ ਜਗਦੀ ਜੋਤ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਫੁੱਲ ਬਣਦਾ ਹੈ। ਤੇ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ।
ਵੀ ਅਸੀਂ ਇਸ ਦਾ ਕੀ ਸੰਕੇਤ ਮੰਨੀਏ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ ਹੋ ਤਾਂ ਘਰ ਵਿੱਚ ਜੋਤ ਜਗਾਉਣ ਦੇ ਨਾਲ ਜੋਤ ਦੇ ਵਿੱਚ ਫੁੱਲ ਬਣਨ ਦਾ ਕੀ ਸੰਕੇਤ ਹੈ? ਜਦੋਂ ਵੀ ਅਸੀਂ ਘਰ ਦੇ ਵਿੱਚ ਜੋਤ ਜਗਾਉਣੀ ਆ, ਜੋਤ ਜਗਾਉਂਦੇ ਸਮੇਂ ਜੋਤ ਦੇ ਵਿੱਚ ਫੁੱਲ ਬਣਨਾ ਲੋਕ ਧਾਰਾ ਤੇ ਅਧਿਆਤਮਿਕ ਦ੍ਰਿਸ਼ਟੀ ਦੇ ਨਾਲ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੋਤ ਦੇ ਵਿੱਚ ਫੁੱਲ ਬਣਨ ਦਾ ਕੀ ਸੰਕੇਤ ਹੈ? ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਗੁਰੂ ਜੀ ਦੀ ਕਿਰਪਾ ਦਾ ਸੰਕੇਤ ਹੈ। ਜੇਕਰ ਆਪਾਂ ਧਾਰਮਿਕ ਮਾਨਤਾ ਦੀ ਗੱਲ ਕਰੀਏ ਤਾਂ ਧਾਰਮਿਕ ਮਾਨਤਾਵਾਂ ਦੇ ਅਨੁਸਾਰ ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ, ਕਲੀਆਂ ਜਾਂ ਆਕ੍ਰਿਤੀ ਬਣਦੀ ਹੈ, ਜਿਵੇਂ ਕਿ ਕੋਈ ਚਿਹਰਾ ਬਣਦਾ ਹੈ, ਤਾਂ ਉਹ ਇਹ ਦਰਸਾਉਂਦਾ ਹੈ ਕਿ ਸਾਡੀ ਜਿਹੜੀ ਅਰਦਾਸ ਹੈ ਉਹ ਕਬੂਲ ਹੋ ਰਹੀ ਹੈ। ਜੋ ਵੀ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੈ ਉਹ ਸਾਡੀ ਪੂਰੀ ਹੋ ਰਹੀ ਹੈ ਤੇ ਸਾਡੇ ਘਰ ਤੇ ਗੁਰੂ ਜੀ ਦੀ ਕਿਰਪਾ ਹੋ ਰਹੀ ਹੈ ਤੇ ਰੱਖਿਆ ਹੈ। ਸ਼ਹੀਦਾਂ ਸਿੰਘਾਂ ਦੀ ਸਾਡੇ ਘਰ ਉੱਪਰ ਕਿਰਪਾ ਤੇ ਉਹਨਾਂ ਦੀ ਰੱਖਿਆ ਹੈ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚੋਂ ਨਕਾਰਾਤਮਕ ਤਾਕਤਾਂ, ਨਕਾਰਾਤਮਕ ਸ਼ਕਤੀਆਂ ਜਿਹੜੀਆਂ ਹੁੰਦੀਆਂ ਨੇ ਉਹ ਵੀ ਦੂਰ ਹੋ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਸੁੱਖ ਸ਼ਾਂਤੀ ਤੇ ਖੁਸ਼ਖਬਰੀ ਦੀ, ਤੇ ਜਦੋਂ ਜੋਤ ਜਗਾਉਂਦੇ ਹਾਂ, ਜੋਤ ਦੇ ਵਿੱਚ ਫੁੱਲ ਬਣਦਾ ਹੈ ਤੇ ਇਹ ਸੰਕੇਤ ਵੀ ਮੰਨਿਆ ਜਾਂਦਾ ਹੈ ਕਿ ਘਰ ਦੇ ਵਿੱਚ ਖੁਸ਼ੀ ਦੀ ਖਬਰ ਆਉਣ ਵਾਲੀ ਹੈ। ਸਾਡੇ ਘਰ ਦੇ ਵਿੱਚ ਸਾਨੂੰ ਕੋਈ ਖੁਸ਼ਖਬਰੀ ਮਿਲਣ ਵਾਲੀ ਹੈ ਤੇ ਸਾਡੇ ਰੁਕੇ ਹੋਏ ਕੰਮ ਬਣਨ ਲੱਗਣਗੇ। ਜਦੋਂ ਸਾਨੂੰ ਇਸ ਤਰ੍ਹਾਂ ਦਾ ਸਾਧ ਸੰਗਤ ਜੀ ਸੰਕੇਤ ਮਿਲਦਾ ਹੈ ਤੇ ਸਾਡੇ ਰੁਕੇ ਹੋਏ ਰੁਕਾਵਟਾਂ ਜਿਹੜੀਆਂ ਕੰਮ ਦੇ ਵਿੱਚ ਆ ਰਹੀਆਂ ਹੁੰਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਤੇ ਰੁਕੇ ਹੋਏ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਸਾਡੇ ਘਰ ਦੇ ਵਿੱਚੋਂ ਪਰਿਵਾਰਕ ਕਲੇਸ਼, ਲੜਾਈ ਝਗੜੇ ਖਤਮ ਹੋਣਗੇ। ਇਹ ਸਭ ਸੰਕੇਤ ਸਾਨੂੰ ਇਹ ਦੱਸਦੇ ਆ ਕਿ ਸਾਡੇ ਘਰ ਦੇ ਵਿੱਚੋਂ ਕਲੇਸ਼, ਲੜਾਈ ਝਗੜੇ ਜਿਹੜੇ ਉਹ ਦੂਰ ਹੋ ਜਾਣਗੇ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਮਨ ਦੀ ਸ਼ੁੱਧਤਾ ਦੀ, ਤੇ ਜੋਤ ਦੇ ਵਿੱਚ ਫੁੱਲ ਬਣਨਾ ਇਹ ਵੀ ਸੰਕੇਤ ਦੱਸਦਾ ਹੈ ਸਾਨੂੰ ਕਿ ਜੋਤ ਜਗਾਉਣ ਵਾਲੇ ਦਾ ਮਨ ਸਾਫ਼ ਤੇ ਇਕਾਗਰ ਹੋਣਾ ਚਾਹੀਦਾ ਹੈ। ਅਰਦਾਸ ਦਿਲੋਂ ਕੀਤੀ ਗਈ ਹੈ ਤੇ ਮਨ ਤੇ ਆਤਮਾ ਦੇ ਵਿੱਚ ਸਹੀ ਜੋੜ ਬਣਿਆ ਹੋਣਾ ਚਾਹੀਦਾ ਹੈ। ਕਿਉਂਕਿ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤੇ ਸਾਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਜੋਤ ਵਾਲਾ ਸਥਾਨ ਸਾਫ਼ ਸੁਥਰਾ ਹੋਣਾ ਚਾਹੀਦਾ ਤੇ ਉਸ ਦੇ ਨਾਲ ਨਾਲ ਸਾਨੂੰ ਆਪਣਾ ਜਿਹੜਾ ਮਨ ਹੈ ਉਹ ਵੀ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਸ਼ਹੀਦਾਂ ਦੀ ਯਾਦ ਤੇ ਅਸ਼ੀਰਵਾਦ, ਜੇਕਰ ਆਪਾਂ ਸਿੱਖ ਪਰੰਪਰਾ ਦੇ ਵਿੱਚ ਗੱਲ ਕਰੀਏ ਤਾਂ ਖਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ ਸ਼ਹੀਦਾਂ ਦੀ ਯਾਦ ਨਾਲ ਜੋਤ ਜਗਾਉਣ ਤੇ ਇਸ ਨੂੰ ਸ਼ਹੀਦੀ ਰੂਹਾਂ ਦੇ ਆਸ਼ੀਰਵਾਦ ਦਾ ਸੰਕੇਤ ਵੀ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਹੁਣ ਆਪਾਂ ਵਿਗਿਆਨਿਕ ਪੱਖ ਸਧਾਰਨ ਸਮਝ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਜੋਤ ਦੇ ਬਾਰੇ, ਤੇ ਕਈ ਵਾਰ ਦੀਵੇ ਦੀ ਬੱਤੀ ਜਾਂ ਤੇਲ ਜਾਂ ਘੀ ਦੀ ਮਾਤਰਾ ਜਾਂ ਫਿਰ ਹਵਾ ਦੀ ਦਿਸ਼ਾ ਕਾਰਨ ਵੀ ਜੋਤ ਦੇ ਵਿੱਚ ਆਕਾਰ ਬਣ ਜਾਂਦੇ ਨੇ, ਜੇਕਰ ਆਪਾਂ ਵਿਗਿਆਨਿਕ ਪੱਖ ਦੀ ਗੱਲ ਕਰੀਏ ਤਾਂ। ਪਰ ਜੇਕਰ ਸ਼ਰਧਾ ਦੇ ਨਾਲ ਦੇਖਿਆ ਗਿਆ ਸੰਕੇਤ ਮਨ ਨੂੰ ਹੌਸਲਾ ਦਿੰਦਾ ਹੈ ਕਿ ਜੋ ਆਪਣੇ ਆਪ ਦੇ ਵਿੱਚ ਇੱਕ ਸਕਾਰਾਤਮਕ ਪ੍ਰਭਾਵ ਪੈਦਾ ਕਰਦਾ ਹੈ। ਤੇ ਉਸ ਸਮੇਂ ਸਾਨੂੰ ਕਰਨਾ ਕੀ ਚਾਹੀਦਾ? ਸਾਨੂੰ ਉਸ ਸਮੇਂ ਸਾਧ ਸੰਗਤ ਜੀ ਬਿਲਕੁਲ ਵੀ ਘਬਰਾਉਣਾ ਨਹੀਂ ਚਾਹੀਦਾ। ਜੋਤ ਦੇ ਸਾਹਮਣੇ ਬੈਠ ਕੇ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ। ਜੋਤ ਦੇ ਸਾਹਮਣੇ ਬੈਠ ਕੇ ਸ਼ੁਕਰਾਨਾ ਕਰੋ ਕਿ ਕਿਸੇ ਵੀ ਤਰ੍ਹਾਂ ਦੀ ਅੰਧ ਵਿਸ਼ਵਾਸਤਾ ਤੋਂ ਬਚੋ, ਨਿਯਮ ਸਿਮਰਨ ਤੇ ਸੇਵਾ ਜਾਰੀ ਰੱਖੋ। ਇਸ ਤੋਂ ਇਲਾਵਾ ਨਿਸ਼ਕਰਸ਼, ਜੋਤ ਵਿੱਚ ਫੁੱਲ ਬਣਨਾ ਸ਼ੁਭ ਸੰਕੇਤ, ਗੁਰੂ ਜੀ ਦੀ ਕਿਰਪਾ ਦੀ ਨਿਸ਼ਾਨੀ, ਸੁਖ ਸ਼ਾਂਤੀ ਤੇ ਆਸ ਦਾ ਪ੍ਰਤੀਕ। ਜੋਤ ਦਾ ਪ੍ਰਕਾਸ਼ ਸਾਨੂੰ ਅੰਦਰੋਂ ਰੋਸ਼ਨ ਕਰਦਾ ਹੈ ਤੇ ਇਹੀ ਸਭ ਤੋਂ ਵੱਡਾ ਸੰਕੇਤ ਹੁੰਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਪਰਿਵਾਰ ਦਾ ਜੋਤ ਦਾ ਘਿਓ ਲਗਾਉਣ ਦੇ ਨਾਲ ਹੀ ਕਿਵੇਂ ਇੰਨਾ ਵੱਡਾ ਰੋਗ ਕੱਟਿਆ ਗਿਆ, ਜੋਤ ਦੇ ਘਿਓ ਨਾਲ ਕਿਵੇਂ ਮੇਰਾ ਰੋਗ ਕੱਟਿਆ ਗਿਆ। ਮੇਰੇ ਜੀਵਨ ਦੇ ਵਿੱਚ ਇੱਕ ਪਰਿਵਾਰ ਨੇ ਦੱਸਿਆ ਕਿ ਇੱਕ ਐਸਾ ਸਮਾਂ ਵੀ ਆਉਂਦਾ ਜਦੋਂ ਦਵਾਈਆਂ, ਡਾਕਟਰ ਤੇ ਇਲਾਜ ਸਭ ਕੁਝ ਕਰਕੇ ਵੀ ਕਹਿੰਦੇ ਵੇਖ ਲਿਆ, ਪਰ ਰੋਗ ਪਿੱਛਾ ਛੱਡਣ ਦਾ ਨਾਮ ਨਹੀਂ ਲੈਂਦਾ ਸੀ। ਮਨ ਵੀ ਉਹ ਪਰਿਵਾਰ ਨੇ ਦੱਸਿਆ ਕਿ ਇੰਨਾ ਜ਼ਿਆਦਾ ਟੁੱਟ ਚੁੱਕਾ ਸੀ ਕਿ ਹੌਸਲਾ ਖਤਮ ਹੋ ਰਿਹਾ ਸੀ। ਉਸ ਸਮੇਂ ਕਿਸੇ ਵੱਡੇ ਨੇ ਕਹਿੰਦੇ ਕਿ ਮੈਨੂੰ ਸਲਾਹ ਦਿੱਤੀ ਕਿ ਸੱਚੇ ਮਨ ਦੇ ਨਾਲ ਘਰ ਦੇ ਵਿੱਚ ਘਿਓ ਦੀ ਜੋਤ ਜਗਾ, ਦੇਸੀ ਘਿਓ ਦੀ, ਤੇ ਗੁਰੂ ਤੇ ਭਰੋਸਾ ਰੱਖ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਸ਼ਰਧਾ ਦੇ ਨਾਲ ਜੋਤ ਜਗਾਉਣ ਦੀ ਸ਼ੁਰੂਆਤ ਕੀਤੀ ਉਸ ਪਰਿਵਾਰ ਨੇ। ਉਹਨਾਂ ਕਿਹਾ ਕਿ ਹਰ ਰੋਜ਼ ਸਵੇਰੇ ਤੇ ਸ਼ਾਮ ਕਹਿੰਦੇ ਕਿ ਮੈਂ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਮੈਂ ਸਾਫ਼ ਸੁਥਰਾ ਸਥਾਨ ਬਣਾਇਆ ਜਿੱਥੇ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ। ਸਾਫ਼ ਥਾਂ ਤੇ ਘਿਓ ਦੀ ਜੋਤ ਕਹਿੰਦੇ ਮੈਂ ਜਗਾਉਂਦਾ ਰਿਹਾ ਤੇ ਵਾਹਿਗੁਰੂ ਦਾ ਸਿਮਰਨ ਕਰਦਾ ਰਿਹਾ। ਤੇ ਕਹਿੰਦੇ ਸਿਰਫ ਇਹੀ ਅਰਦਾਸ ਕਰਦਾ ਸੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਤਾਕਤ ਦੇ, ਸਿਹਤ ਦੇ ਤੇ ਸਬਰ ਦੇ। ਨਾ ਕੋਈ ਡਰ ਤੇ ਨਾ ਕੋਈ ਜ਼ਬਰਦਸਤੀ ਦੀ ਮੰਗ, ਸਿਰਫ ਭਰੋਸਾ ਤੇ ਕਹਿੰਦੇ ਪਰਮਾਤਮਾ ਦਾ ਸ਼ੁਕਰਾਨਾ। ਤੇ ਹੌਲੀ ਹੌਲੀ ਕਰਕੇ ਕਹਿੰਦੇ ਬਦਲਾਅ ਆਇਆ। ਕੁਝ ਦਿਨਾਂ ਦੇ ਬਾਅਦ ਮਨ ਹੌਲਾ ਹੋਣ ਲੱਗ ਪਿਆ ਤੇ ਕਹਿੰਦੇ ਨੀਂਦ ਚੰਗੀ ਆਉਣ ਲੱਗੀ ਤੇ ਦਰਦ ਘਟਣ ਲੱਗਾ। ਕਹਿੰਦੇ ਕਿ ਮੈਂ ਵੇਖਿਆ ਕਿ ਜੋ ਰੋਗ ਕਹਿੰਦੇ ਸਾਲਾਂ ਤੋਂ ਮੈਨੂੰ ਤੰਗ ਕਰ ਰਿਹਾ ਸੀ, ਉਹ ਹੌਲੀ ਹੌਲੀ ਘਟਣ ਲੱਗ ਪਿਆ। ਸਾਧ ਸੰਗਤ ਜੀ, ਉਹ ਰੋਗ ਵੀ ਹੌਲੀ ਹੌਲੀ ਘਟ ਗਿਆ, ਕਿਉਂਕਿ ਡਾਕਟਰਾਂ ਨੇ ਵੀ ਕਿਹਾ ਕਿ ਹੁਣ ਰਿਕਵਰੀ ਉਮੀਦ ਤੋਂ ਤੇਜ਼ ਏ, ਜਿੰਨੀ ਉਮੀਦ ਸੀ ਉਹ ਤੋਂ ਉੱਪਰ ਏ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਘਿਓ ਦੀ ਜੋਤ ਦਾ ਅਰਥ ਹੈ ਘਿਓ ਦੀ ਜੋਤ ਸ਼ੁੱਧਤਾ ਦੀ ਨਿਸ਼ਾਨੀ, ਤਪੱਸਿਆ ਤੇ ਸਬਰ ਦਾ ਪ੍ਰਤੀਕ ਏ, ਮਨ ਤੇ ਆਤਮਾ ਨੂੰ ਜੋੜਦੀ ਏ। ਤੇ ਜਦੋਂ ਜੋਤ ਦੀ ਲੋ ਸਥਿਰ ਰਹਿੰਦੀ ਏ ਤੇ ਮਨ ਵੀ ਸਥਿਰ ਹੋ ਜਾਂਦਾ ਹੈ ਤੇ ਰੋਗ ਦੀ ਜੜ ਮਨ ਤੋਂ ਕੱਟਣ ਲੱਗ ਪੈਂਦੀ ਏ। ਨਿਸ਼ਕਰਸ਼ ਤੇ ਉਹ ਪਰਿਵਾਰ ਨੇ ਇਹ ਵੀ ਕਿਹਾ ਕਿ ਕਹਿੰਦੇ ਜੋਤ ਨੇ ਦਵਾਈ ਦੀ ਥਾਂ ਲੈ ਲਈ। ਕਹਿੰਦੇ ਪਰ ਮੈਂ ਇਹ ਜ਼ਰੂਰ ਕਹਿਣਾ ਹੈ ਕਿ ਜੋਤ ਨੇ ਮੇਰਾ ਭਰੋਸਾ ਕਹਿੰਦੇ ਵਾਪਸ ਕਰ ਦਿੱਤਾ, ਹੌਸਲਾ ਵਧਾ ਦਿੱਤਾ ਤੇ ਗੁਰੂ ਦੇ ਨਾਲ ਕਹਿੰਦੇ ਮੇਰਾ ਜੋੜ ਬਣਾਇਆ ਤੇ ਇਸੇ ਜੋੜ ਦੇ ਨਾਲ ਕਹਿੰਦੇ ਮੇਰਾ ਰੋਗ ਕੱਟਿਆ ਗਿਆ। ਤੇ ਸਾਧ ਸੰਗਤ ਜੀ, ਜਿੱਥੇ ਦਵਾਈ ਖਤਮ ਹੁੰਦੀ ਹੈ ਉੱਥੇ ਵਿਸ਼ਵਾਸ ਸ਼ੁਰੂ ਹੋ ਜਾਂਦਾ ਹੈ। ਤੇ ਜੋਤ ਦੇ ਘਿਓ ਦੇ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ। ਘਿਓ ਦੀ ਜੋਤ ਸਿਰਫ ਦੀਵਾ ਨਹੀਂ ਹੁੰਦੀ ਸਾਧ ਸੰਗਤ ਜੀ, ਇਹ ਸ਼ਰਧਾ, ਸ਼ੁੱਧਤਾ ਤੇ ਵਿਸ਼ਵਾਸ ਦੀ ਤਾਕਤ ਦਾ ਪ੍ਰਤੀਕ ਹੈ। ਸ਼ੁੱਧਤਾ ਦੀ ਸ਼ਕਤੀ। ਘਿਓ ਨੂੰ ਭਾਰਤੀ ਤੇ ਸਿੱਖ ਪਰੰਪਰਾ ਦੇ ਵਿੱਚ ਸਭ ਤੋਂ ਪਵਿੱਤਰ ਪਦਾਰਥ ਮੰਨਿਆ ਜਾਂਦਾ ਹੈ। ਘਿਓ ਦੀ ਜੋਤ ਨਾਲ ਮਨ ਸ਼ਾਂਤ ਹੁੰਦਾ ਹੈ, ਨਕਾਰਾਤਮਕ ਵਿਚਾਰ ਦੂਰ ਹੁੰਦੇ ਨੇ ਤੇ ਜਿੱਥੇ ਸ਼ੁੱਧਤਾ ਹੁੰਦੀ ਹੈ ਉੱਥੇ ਸਕਾਰਾਤਮਕ ਊਰਜਾ ਆਪ ਆਉਂਦੀ ਹੈ। ਤੇ ਮਨ ਨੂੰ ਠੀਕ ਕਰਨ ਦੀ ਸ਼ਕਤੀ, ਜਦੋਂ ਮਨੁੱਖ ਜੋਤ ਅੱਗੇ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਤਾਂ ਉਸ ਦਾ ਡਰ ਘਟਦਾ ਹੈ, ਤਣਾਅ ਦੂਰ ਹੁੰਦਾ ਹੈ ਤੇ ਮਨ ਮਜ਼ਬੂਤ ਬਣਦਾ ਹੈ। ਮਨ ਮਜ਼ਬੂਤ ਕਹਿਣ ਦਾ ਭਾਵ ਕਿ ਅੱਧੀ ਲੜਾਈ ਦੀ ਜਿੱਤ। ਜੋਤ ਜਦੋਂ ਅਸੀਂ ਜਗਾਉਂਦੇ ਹਾਂ ਤੇ ਅੱਗ ਪਲੱਸ ਘਿਓ ਕਹਿਣ ਦਾ ਭਾਵ ਕਿ ਤਪੱਸਿਆ ਦੀ ਤਾਕਤ। ਘਿਓ ਅੱਗ ਵਿੱਚ ਪੈ ਕੇ ਸਾਧ ਸੰਗਤ ਜੀ ਖੁਦ ਸੜਦਾ ਏ ਤੇ ਪਰ ਹੋਰਾਂ ਨੂੰ ਰੋਸ਼ਨੀ ਦਿੰਦਾ ਹੈ ਤੇ ਇਹ ਵੀ ਸਿੱਖਿਆ ਦਿੰਦਾ ਹੈ ਕਿ ਸਹਿਣਸ਼ੀਲਤਾ ਤੇ ਬਲੀਦਾਨ ਦੇ ਵਿੱਚ ਅਸਲੀ ਤਾਕਤ ਹੁੰਦੀ ਹੈ। ਇਹੀ ਸ਼ਕਤੀ ਮਨੁੱਖ ਨੂੰ ਦੁੱਖਾਂ ਦੇ ਨਾਲ ਲੜਨ ਜੋਗਾ ਬਣਾਉਂਦੀ ਹੈ। ਤੇ ਅਰਦਾਸ ਕਬੂਲ ਹੋਣ ਦੀ ਸ਼ਕਤੀ, ਸ਼ਰਧਾ ਦੇ ਨਾਲ ਜਗਾਈ ਜੋਤ ਅਰਦਾਸ ਨੂੰ ਗਹਿਰਾਈ ਦਿੰਦੀ ਏ ਤੇ ਮਨ ਤੇ ਗੁਰੂ ਦੇ ਵਿੱਚ ਜੋੜ ਬਣਾਉਂਦੀ। ਤੇ ਇਹ ਵੀ ਕਿਹਾ ਜਾਂਦਾ ਏ ਕਿ ਜਿੱਥੇ ਨੀਅਤ ਸਾਫ਼ ਹੋਵੇ ਉੱਥੇ ਜੋਤ ਦੀ ਲੋ ਵੀ ਬੋਲਦੀ ਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਧਾਰਨ ਵਿਗਿਆਨਿਕ ਸਮਝ ਘਿਓ ਦੀ ਲੋ ਸਥਿਰ ਰਹਿੰਦੀ ਏ ਤੇ ਇਸ ਦੀ ਰੋਸ਼ਨੀ ਅੱਖਾਂ ਤੇ ਸਾਡੇ ਮਨ ਨੂੰ ਸ਼ਾਂਤ ਕਰਦੀ ਏ ਤੇ ਧਿਆਨ ਤੇ ਸਿਮਰਨ ਆਸਾਨ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੋਤ ਦੇ ਘਿਓ ਵਿੱਚ ਸ਼ਕਤੀ ਇਸ ਲਈ ਹੀ ਨਹੀਂ ਕਿ ਉਹ ਜਲਦਾ, ਬਲਕਿ ਇਸ ਲਈ ਉਹ ਵਿਸ਼ਵਾਸ ਜਗਾਉਂਦਾ ਹੈ। ਵਿਸ਼ਵਾਸ ਸਾਡਾ ਹੌਸਲਾ ਹੈ ਤੇ ਹੌਸਲਾ ਸਾਡਾ ਸਬਰ ਹੈ ਤੇ ਸਬਰ ਸਾਡੀ ਚੰਗਿਆਈ ਹੈ। ਇਹੀ ਜੋਤ ਦੇ ਘਿਓ ਦੀ ਅਸਲੀ ਸ਼ਕਤੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।